ਜਿੰਨੇ ਵੀ B K U ਖੋਸਾ ਦੇ ਆਗੂ ਸਾਹਿਬਾਨ, ਦਰਜਾ ਬਦਰਜਾ ਸੂਬਾ ਕਮੇਟੀ ਮੈਂਬਰ, ਸੂਬੇ ਦੀ ਟੀਮ, ਦਾਸ ਰਜਿੰਦਰ ਸਿੰਘ ਖੋਸਾ ਸੂਬਾ ਪ੍ਰਧਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਬੇਨਤੀ ਕਰਨ ਤੋਂ ਪਹਿਲਾਂ ਤੁਸੀਂ ਸਾਰੇ ਹੀ ਭਲੀ ਭਾਂਤ ਜਾਣਦੇ ਹੋ ਵੀ ਆਪਾਂ ਜਿਹੜਾ ਤੇਰਾਂ ਫਰਵਰੀ ਤੋਂ ਲੈ ਕੇ ਗੈਰ ਰਾਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਕੇਐਮਐਮ ਵੱਲੋਂ ਜਿਹੜਾ ਆਪਾਂ ਸਾਂਝਾ ਫਰੰਟ ਬਣਾ ਕੇ ਇੱਕ ਸੰਘਰਸ਼ ਵਿੱਢਿਆ ਕਿਸਾਨੀ ਮੰਗਾਂ ਲਈ, ਉਸ ਸੰਘਰਸ਼ ਨੂੰ ਤਕੜਾ ਕਰਨ ਲਈ ਆਪਾਂ ਹਰ ਪੱਖ ਤੋਂ ਨਿੱਤ ਤਤਪਰ ਰਹਿੰਦੇ ਆ। ਔਰ ਜਿੰਨੇ ਵੀ ਮੇਰੇ ਵੀਰ ਆ ਸਾਰੇ ਸੁਣਦੇ ਹੋਣ ਸਰੋਤੇ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਜਿਹੜੀ ਆਪਾਂ ਮਹਾ ਪੰਚਾਇਤ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਰੱਖੀ ਆ ਗਿੱਦੜਬਾਹਾ ਵਿਖੇ, ਕਿਉਂਕਿ ਉੱਥੇ ਜਿਹੜੇ ਚਾਲੀ ਪੰਜਾਹ ਪਿੰਡ ਨੇ ਸਾਡੇ, ਉਹ ਕਾਫੀ ਚਿਰ ਦੇ ਆਂਹਦੇ ਸੀ ਵੀ ਆਪਾਂ ਪ੍ਰਧਾਨ ਜੀ ਇੱਕ ਇਕੱਠ ਰੱਖੀਏ, ਸਾਰੇ ਲੋਕਾਂ ਨੂੰ ਜਗਾਈਏ, ਅਵੇਅਰਨੈਸ ਕਰੀਏ ਵੀ ਸਾਡਾ ਇਲਾਕਾ ਜਿਹੜਾ ਇਹ ਜਾਣ ਤੋਂ ਪਾਸਾ ਵੱਟਦਾ ਰਹਿੰਦਾ। ਤੁਸੀਂ ਆਪਦੇ ਜਿਹੜੇ ਪੰਜਾਬ ਦੀ ਟੀਮ ਆ ਲਿਆ ਕੇ ਸੁਝਾਅ ਕਰਕੇ ਇਹਨਾਂ ਨੂੰ ਦੱਸੋ ਵੀ ਜਿਹੜੀ ਲੜਾਈ ਆ ਕਿਸਾਨਾਂ ਨੂੰ ਆਪਾਂ ਨੂੰ ਅੱਜ ਲੜਨੀ ਪੈਣੀ ਆ, ਕਿਉਂਕਿ ਲੜਾਈ ਬੜੀ ਵੱਡੀ ਆ। ਸਰਕਾਰ ਮਾੜੀ ਮੋਟੀ ਲੜਾਈ ਨਾ ਮੰਨਣ ਵਾਲੀ ਨਹੀਂ, ਕਿਉਂਕਿ ਕਿੰਨੇ ਜਿਹੜੇ ਕਿਸਾਨ ਆਪਣੇ ਉੱਥੇ ਸ਼ਹੀਦ ਹੋ ਗਏ ਨੇ ਔਰ ਕਿੰਨੇ ਜਿਹੜੀਆਂ ਅੱਖਾਂ ਖਰਾਬ ਹੋਈਆਂ। ਜੇ ਆਪਾਂ ਦੇਖੀਏ ਵੀ ਕਿੰਨਾ ਇਸ ਕੇਂਦਰ ਸਰਕਾਰ ਨੇ ਅਤਿਆਚਾਰ ਕੀਤਾ, ਉਸ ਨੂੰ ਵੇਖਦੇ ਹੋਏ ਜਿਹੜੀ ਆਪਾਂ ਬਾਈ ਤਰੀਕ ਨੌਵੇਂ ਮਹੀਨੇ ਦੀ ਦਿਨ ਐਤਵਾਰ ਨੂੰ ਇੱਕ ਮਹਾ ਪੰਚਾਇਤ ਰੱਖੀ ਆ ਮੰਡੀ ਦੇ ਵਿੱਚ, ਜਿਹੜੀ ਭੋਰੋਵਾਲ ਰੋਡ ਦੇ ਉੱਤੇ ਮਾਰਕੀਟ ਕਮੇਟੀ ਦਫ਼ਤਰ ਵੀ ਵਿੱਚ ਉਸ ਮੰਡੀ ਦੇ, ਤੇ ਉਸ ਮੰਡੀ ਦੇ ਵਿੱਚ ਦਾਸ ਵੱਲੋਂ B K U ਖੋਸਾ ਦੇ ਆਗੂ ਨੂੰ ਪੁਰਜੋਰ ਬੇਨਤੀ ਆ, ਅਪੀਲ ਆ ਵੀ ਆਪਾਂ ਸਾਰਿਆਂ ਨੇ ਕੰਮ ਧੰਦੇ ਛੱਡ ਕੇ ਆਪਦੇ ਟਰੈਕਟਰ ਟਰਾਲੀਆਂ ਰਾਹੀਂ, ਆਪਦੇ ਵਹੀਕਲਾਂ ਰਾਹੀਂ, ਜਿਹੜੇ ਦੂਰ ਵਾਲੇ ਉਹ ਬੱਸਾਂ ਰਾਹੀਂ ਵੱਧ ਤੋਂ ਵੱਧ ਜਿਹੜੇ ਕਿਸਾਨ ਉੱਥੇ ਵੱਡੀ ਗਿਣਤੀ ਵਿੱਚ ਪਹੁੰਚਣ, ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਇਹ ਲੜਾਈ ਜਿਹੜੀ ਆਪਾਂ ਅਸਲ ਮੁੱਦਿਆਂ ਤੇ ਲੜ ਰਹੇ ਹਾਂ। ਕਈ ਸਿਆਣੇ ਸੱਜਣ ਪੁੱਛਣਗੇ ਵੀ ਤੁਹਾਡਾ ਹਾਲੇ ਹੱਲ ਨਹੀਂ ਹੋਇਆ, ਇਹ ਲੜਾਈ ਕਾਹਦੇ ਬਾਬਤ ਲੜ ਰਹੇ ਆ? ਮੈਂ ਸੋਚਦਾ ਵੀ ਉੱਥੇ ਇਕੱਠ ਕਰਕੇ ਹਰੇਕ ਕਿਸਾਨ ਦੇ ਤੱਕ ਸੁਨੇਹਾ ਪਹੁੰਚਾਇਆ ਜਾਵੇ ਵੀ ਜਿਹੜੀ ਲੜਾਈ ਆ ਬੜੀ ਵੱਡੀ ਆ ਔਰ ਲੰਮਾ ਟਾਈਮ ਲੜਨੀ ਪੈਣੀ ਆ। ਜਿਸ ਤਰ੍ਹਾਂ ਆਪਾਂ ਖਨੌਰੀ ਬਾਰਡਰ ਬੈਠੇ ਆ, ਸਾਰੇ ਹੀ ਆਪਣੇ ਡਿਊਟੀਆਂ ਸਾਂਭੀ ਬੈਠੇ ਨੇ, ਸ਼ੰਭੂ ਬਾਰਡਰ ਤੇ ਵੀ ਡਿਊਟੀਆਂ ਸਾਂਭੀ ਬੈਠੇ ਨੇ ਔਰ ਰਾਜਸਥਾਨ ਵਾਲੇ ਰਤਨਗੜ੍ਹ ਬਾਰਡਰ ਤੇ ਉਹ ਵੀ ਡਿਊਟੀਆਂ ਸਾਂਭੀ ਬੈਠੇ ਨੇ। ਸੋ ਕਹਿਣ ਤੋਂ ਭਾਵ ਕਿਸਾਨ ਨੂੰ ਜਾਗਣਾ ਪੈਣਾ ਔਰ ਕਿਸਾਨ ਨੂੰ ਜਿਹੜੀ ਲੜਾਈ ਆਪਦੇ ਮੋਢਿਆਂ ਤੇ ਆਪ ਲੜਨੀ ਪੈਣੀ ਆ। ਇਸ ਕਰਕੇ ਬੇਨਤੀ ਆ, ਮੈਂ ਥੋੜੇ ਸ਼ਬਦਾਂ ਦੇ ਵਿੱਚ ਹੀ ਇਹ ਬੇਨਤੀਆਂ ਕਰਦਾ ਵੀ ਜਿਹੜਾ ਬਾਈ ਤਰੀਕ ਨੂੰ ਐਤਵਾਰ ਨੂੰ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ ਹੁੰਮ ਹੁਮਾ ਕੇ ਉੱਥੇ ਪਹੁੰਚੀਏ, ਤਾਂ ਜੋ ਕਿ ਰੈਲੀ ਨੂੰ ਵੱਡਾ ਸਮਰਥਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।